ਨੌਜਵਾਨ ਸਿੰਗਰ ਰਾਜਵੀਰ ਜਵੰਦਾ ਦਾ ਫੋਰਟਿਸ ਹਸਪਤਾਲ ਦੇ ਵਿੱਚ ਆ ਰਹੇ, ਕਿਉਂਕਿ ਰਾਜਵੀਰ ਜਵੰਦਾ ਠੀਕ ਨਹੀਂ ਹੈ। ਮੇਰੀ ਹੁਣੇ ਹੁਣੇ ਫੋਰਟਿਸ ਦੇ ਬਹੁਤ ਹੀ ਸੀਨੀਅਰ ਡਾਕਟਰ ਦੇ ਨਾਲ ਗੱਲਬਾਤ ਹੋਈ ਹੈ, ਜੋ ਰਾਜਵੀਰ ਜਵੰਦਾ ਦਾ ਸਾਰਾ ਟ੍ਰੀਟਮੈਂਟ ਦੇਖ ਰਹੇ ਨੇ। ਉਹ ਆਪਣਾ ਉਹਨਾਂ ਨੇ ਆਪਣਾ ਨਾਮ ਨਸ਼ਰ ਕੀਤੇ ਬਿਨਾਂ ਅਹ, ਕਿਹਾ ਕਿ ਉਹ ਕੁਝ ਗੱਲਾਂ ਉਹਨਾਂ ਨੇ ਮੈਨੂੰ ਜ਼ਰੂਰ ਦੱਸੀਆਂ ਨੇ, ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਕਿ ਰਾਜਵੀਰ ਜਵੰਦਾ ਅਹ, ਦੀ ਹਾਲਤ ਠੀਕ ਨਹੀਂ ਹੈ। ਉਹਨਾਂ ਦਾ ਬ੍ਰੇਨ ਪੂਰੀ ਤਰ੍ਹਾਂ ਦੇ ਨਾਲ ਡੈੱਡ ਹੋ ਚੁੱਕਾ ਹੈ। ਅਹ, ਉਹ ਕਹਿੰਦੇ ਨੇ ਕਿ ਜਦੋਂ ਸਾਡੇ ਕੋਲ ਹਸਪਤਾਲ ਪਹੁੰਚੇ ਸੀਗੇ ਤਾਂ ਹੀ ਉਹਨਾਂ ਦਾ ਦਿਮਾਗ ਹੈ ਜਿਹੜਾ ਉਹ ਪੂਰੀ ਤਰ੍ਹਾਂ ਦੇ ਨਾਲ ਡੈੱਡ ਹੋ ਚੁੱਕਾ ਸੀਗਾ। ਰੀੜ੍ਹ ਦੀ ਹੱਡੀ ਤੇ ਬਹੁਤ ਸਾਰੇ ਜ਼ਖਮ ਨੇ ਅਹ ਔਰ ਅਹ, ਛਾਤੀ ਤੇ ਬਹੁਤ ਗੰਭੀਰ ਸੱਟਾਂ ਲੱਗੀਆਂ ਹੋਈਆਂ ਨੇ। ਦੋਵੇਂ ਪਾਸੇ ਦੀਆਂ ਪਸਲੀਆਂ ਟੁੱਟ ਕੇ ਅੰਦਰ ਵੱਲ ਨੂੰ ਗਿਰ ਚੁੱਕੀਆਂ ਨੇ। ਫੇਫੜਿਆਂ ਨੂੰ ਵੱਡਾ ਨੁਕਸਾਨ ਹੋਇਆ। ਅ, ਡਾਕਟਰਾਂ ਦਾ ਇਹ ਵੀ ਅੰਦਾਜ਼ਾ ਹੈ ਕਿ ਜਿਹੜੀ ਫਸਟ ਏਡ ਹੈ ਉਹ ਸਹੀ ਤਰ੍ਹਾਂ ਨਹੀਂ ਮਿਲੀ। ਅੰਦਾਜ਼ਾ ਹੈ ਸਿਰਫ ਉਹਨਾਂ ਦਾ। ਪਹਿਲਾ ਇਲਾਜ ਦੇਰ ਨਾਲ ਸ਼ੁਰੂ ਹੋਇਆ, ਸ਼ਾਇਦ ਇਸ ਕਰਕੇ ਜਿਹੜਾ ਉਹ ਅ, ਦਿਮਾਗ ਅ, ਜਿਹੜਾ ਉਹ ਡੈੱਡ ਹੋ ਗਿਆ, ਕਿਉਂਕਿ ਜਦੋਂ ਵੀ ਇਦਾਂ ਦੀ ਕੋਈ ਬ੍ਰੇਨ ਇੰਜਰੀ ਹੁੰਦੀ ਹੈ ਤਾਂ ਪਹਿਲੇ ਜਿਹੜੇ ਪੰਤਾਲੀ ਮਿੰਟ ਹੁੰਦੇ ਨੇ ਨਾ, ਉਹ ਬਹੁਤ ਇੰਪੋਰਟੈਂਟ ਹੁੰਦੇ ਨੇ ਕਿ ਉਹਨਾਂ ਪੰਤਾਲੀ ਮਿੰਟ ਦੇ ਵਿੱਚ ਸਹੀ ਇਲਾਜ ਮਿਲਣਾ ਬੜਾ ਜ਼ਰੂਰੀ ਹੈ, ਨਹੀਂ ਤਾਂ ਦਿਮਾਗ ਹੈ ਜਿਹੜਾ ਉਹ ਡੈੱਡ ਹੋ ਜਾਂਦਾ। ਸੋ ਇਸ ਸਥਿਤੀ ਦੇ ਵਿੱਚ ਦਿਮਾਗ ਹੈ ਜਿਹੜਾ ਉਹ ਡੈੱਡ ਹੋ ਚੁੱਕਾ ਹੈ। ਅ, ਡਾਕਟਰ ਇਹ ਵੀ ਦੱਸਦੇ ਨੇ ਕਿ ਜਿਵੇਂ ਜਿਵੇਂ ਸਮਾਂ ਗੁਜ਼ਰੇਗਾ, ਇਹ ਇਹ ਮੁਸ਼ਕਲਾਂ ਥੋੜੀਆਂ ਹੋਰ ਵਧਣਗੀਆਂ। ਇਸ ਵਕਤ ਦੇਖੋ ਅ, ਕਿੰਨੀ ਸੰਜੋਗ ਦੀ ਗੱਲ ਹੈ, ਸਿਰਫ ਰਾਜਵੀਰ ਜਵੰਦਾ ਦਾ ਦਿਲ ਕੰਮ ਕਰ ਰਿਹਾ, ਹੋਰ ਕੋਈ ਵੀ ਅੰਗ ਸਹੀ ਤਰੀਕੇ ਨਾਲ ਕੰਮ ਨਹੀਂ ਕਰ ਰਿਹਾ। ਡਾਕਟਰਾਂ ਨੇ ਫਿਲਹਾਲ ਉਸ ਨੂੰ ਵੈਂਟੀਲੇਟਰ ਤੇ ਰੱਖਿਆ ਹੋਇਆ, ਪਰ ਉਹ ਕਹਿ ਰਹੇ ਨੇ ਕਿ ਜਲਦੀ ਹੀ ਵੈਂਟੀਲੇਟਰ ਤੋਂ ਅਸੀਂ ਅ, ਉਤਾਰ ਦਾਂਗੇ। ਉਤਾਰਨ ਤੋਂ ਬਾਅਦ ਇੱਥੇ ਗਰਦਨ ਤੇ ਕੱਟ ਲਗਾ ਕੇ ਪਾਈਪ ਪਾ ਦਿੱਤੀ ਜਾਂਦੀ ਹੈ। ਜਦੋਂ ਆਕਸੀਜਨ ਤੁਹਾਡੀ ਸਹੀ ਤਰੀਕੇ ਦੇ ਨਾਲ ਨਾ ਪਹੁੰਚ ਰਹੀ ਹੋਵੇ ਤਾਂ ਉਸ ਜ਼ਰੀਏ ਜਿਹੜੇ ਬਾਡੀ ਦੇ ਆਰਗਨ ਨੇ ਉਹਨਾਂ ਤੱਕ ਆਕਸੀਜਨ ਪਹੁੰਚਾਈ ਜਾਏਗੀ। ਅ, ਅਸੀਂ ਸਾਰੇ ਅਰਦਾਸ ਕਰਦੇ ਹਾਂ, ਅਸੀਂ ਅ, ਪਾਠ ਕਰ ਸਕਦੇ ਹਾਂ, ਅਸੀਂ ਉਸ ਪਰਮਾਤਮਾ ਦੇ ਅੱਗੇ ਜੋਦੜੀ ਕਰ।